ਪੰਜਾਬ ਸਰਕਾਰ ਵੱਲੋਂ ਕਾਗਜ਼ਾਂ ਵਿੱਚ ਸਰਕਾਰੀ ਖਰੀਦ ਦੀ ਸ਼ੁਰੂਆਤ ਇੱਕ ਅਕਤੂਬਰ ਤੋਂ ਹੋ ਚੁੱਕੀ ਹੈ, ਪਰੰਤੂ ਕਿਸਾਨ ਮੰਡੀਆਂ ਵਿੱਚ ਆਪਣੇ ਪੁੱਤਾਂ ਵਾਂਗ ਪਾਲੀ ਫਸਲ ਉਸੇ ਤਰ੍ਹਾਂ ਲਈ ਬੈਠੇ ਨੇ, ਉਹਨਾਂ ਦੀ ਕੋਈ ਸੁਣਵਾਈ ਨਹੀਂ ਹੋ ਰਹੀ। ਇਤਿਹਾਸ ਵਿੱਚ ਪਹਿਲੀ ਵਾਰ ਹੋਇਆ ਕਿ ਪੱਲੇਦਾਰ ਆੜ੍ਹਤੀ ਅਤੇ ਸੈਲਰ ਮਾਲਕ ਝੋਨੇ ਦੇ ਸੀਜ਼ਨ ਵਿੱਚ ਹੜਤਾਲ ਤੇ ਨੇ ਅਤੇ ਕਿਸਾਨ ਮੰਡੀਆਂ ਵਿੱਚ ਧੂੜ ਪੱਕ ਰਹੇ ਨੇ। ਇਹਨਾਂ ਸ਼ਬਦਾਂ ਦਾ ਪ੍ਰਗਟਾਵਾ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ, ਆੜ੍ਹਤੀ ਐਸੋਸੀਏਸ਼ਨ ਸਮਰਾਲਾ ਅਤੇ ਪੱਲੇਦਾਰ ਮਜ਼ਦੂਰ ਯੂਨੀਅਨ ਨੇ ਸੰਬੋਧਨ ਕਰਦੇ ਕੀਤਾ। ਉਹਨਾਂ ਕਿਹਾ ਕਿ ਪੰਜਾਬ ਦੀ ਮਾਨ ਸਰਕਾਰ ਵੀ ਮੋਦੀ ਸਰਕਾਰ ਨਾਲ ਰਲ ਕੇ ਪੰਜਾਬ ਦੇ ਕਿਸਾਨਾਂ ਨੂੰ ਆਪਣੀ ਜੀਰੀ ਸੈਲੋ ਵਿੱਚ ਜਾਂ ਪ੍ਰਾਈਵੇਟ ਅਦਾਰਿਆਂ ਨੂੰ ਵੇਚਣ ਲਈ ਮਜਬੂਰ ਕਰ ਰਹੀ ਹੈ। ਸਮਰਾਲੇ ਤੋਂ ਦਿਨੇਸ਼ ਕੁਮਾਰ ਭਾਰਦਵਾਜ ਦੀ ਰਿਪੋਰਟ।
ਜੀ, ਕਹਿ- ਕੀ ਕਹਿਣਾ ਚਾਹੁੰਦੇ ਹੋ ਜਿਹੜਾ ਅੱਜ ਦਾ ਜਿਹੜਾ ਐਜੀਟੇਸ਼ਨ ਆ?
ਸਰਕਾਰ ਨੇ ਇੱਕ ਤਰੀਕ ਤੋਂ ਸਰਕਾਰੀ ਖਰੀਦ ਦਾ ਸ਼ੁਰੂ ਕਰਨ ਦਾ ਐਲਾਨ ਕੀਤਾ ਹੋਇਆ, ਪਰ ਮੰਡੀਆਂ 'ਚ ਇੱਕ ਵੀ ਬੋਰੀ ਪੰਜਾਬ 'ਚ ਕਿਤੇ ਵੀ ਭਰੀ ਨਹੀਂ ਗਈ, ਕਿਉਂਕਿ ਮਜ਼ਦੂਰਾਂ ਦੀ ਹੜਤਾਲ ਆ, ਆੜ੍ਹਤੀਆਂ ਦੀ ਵੀ ਹੜਤਾਲ ਆ, ਨਾਲ ਸ਼ੈਲਰਾਂ ਦੀ ਵੀ ਹੜਤਾਲ ਆ। ਹੁਣ ਸਾਨੂੰ ਇਹ ਵੀ ਪਤਾ ਲੱਗਿਆ ਇੰਸਪੈਕਟਰਾਂ ਦੀ ਵੀ ਹੜਤਾਲ ਕਰਤੀ। ਸੋ ਇਹ ਇਹ ਬੜੀ ਸਮੱਸਿਆ। ਬੇਸ਼ੱਕ ਪੰਦਰਾਂ ਵੀਹ ਦਿਨ ਤੋਂ ਪਹਿਲਾਂ ਮਜ਼ਦੂਰ ਵੀ ਰੌਲਾ ਪਾਉਂਦੇ ਸੀ, ਆੜ੍ਹਤੀਆਂ ਦਾ ਵੀਹ ਪੱਚੀ ਦਿਨ ਦਾ ਸੁਣਦੇ ਆ, ਸ਼ੈਲਰਾਂ ਦਾ ਵੀ ਸੁਣਦੇ ਆ। ਸਰਕਾਰ ਨੂੰ ਇਹ ਸਮੱਸਿਆਵਾਂ ਇੱਕ ਤਰੀਕ ਤੋਂ ਪਹਿਲਾਂ ਹੱਲ ਕਰਨੀਆਂ ਚਾਹੀਦੀਆਂ ਸਤੰਬਰ ਮਹੀਨੇ 'ਚ, ਪਰ ਕਿਸੇ ਦਾ ਕੋਈ ਹੱਲ ਨਹੀਂ ਹੋਇਆ। ਇਸ ਕਰਕੇ ਹੁਣ ਹੈਰਾਨ ਕਿਸਾਨ ਹੋ ਰਿਹਾ। ਅੱਜ ਅਸੀਂ ਟਰਾਲੀਆਂ ਭਰ ਕੇ ਲਿਆਏ ਹਾਂ। ਅਸੀਂ ਤਾਂ ਸਾਡਾ ਤਾਂ ਜੋ ਮਨ ਆ ਵੀ ਅਸੀਂ ਇੱਥੇ ਐਸਡੀਐਮ ਸਾਹਿਬ ਦੇ ਇੱਥੇ ਢੇਰੀ ਕਰੀਏ, ਆਪੇ ਵਿਕਾਉਣਗੇ ਇਹ। ਸਰਕਾਰ ਨੂੰ ਪਤਾ ਲੱਗੂਗਾ ਵੀ ਲੋਕ ਦਫ਼ਤਰਾਂ 'ਚ ਆ ਗਏ, ਮੰਡੀਆਂ 'ਚ ਤਾਂ ਵਿਕਦੀ ਨਹੀਂ, ਇਹ ਪ੍ਰਬੰਧ ਕਰਨ ਕੋਈ। ਇਸ ਕਰਕੇ ਅਸੀਂ ਅੱਜ ਵਾਰਨਿੰਗ ਦੇਣ ਆਏ ਹਾਂ। ਜੇ ਕੋਈ ਮਸਲਾ ਹੱਲ ਨਾ ਹੋਇਆ ਇੱਕ ਦੋ ਦਿਨਾਂ 'ਚ ਹੀ, ਤਾਂ ਅਸੀਂ ਬੜੇ ਲੈਵਲ ਤੇ ਹੋਰ ਪੰਜਾਬ ਲੈਵਲ ਤੇ ਦੂਜੀਆਂ ਜਥੇਬੰਦੀਆਂ ਨਾਲ, ਜਿਵੇਂ ਅੱਜ ਸੰਯੁਕਤ ਮੋਰਚੇ ਦੀ ਮੀਟਿੰਗ ਚੱਲਦੀ ਆ, ਉਹਦੇ 'ਚ ਇਹ ਫੈਸਲਾ ਜ਼ਰੂਰ ਇਹ ਲਿਆ ਜਾਊਗਾ ਕਿ ਵੱਡੇ ਐਕਸ਼ਨ ਦਾ, ਵੱਡਾ ਐਕਸ਼ਨ ਵੀ ਕਰਾਂਗੇ ਇਸ ਤੋਂ ਬਾਅਦ ਕੋਈ ਅਸੀਂ।
ਰਹੀ ਗੱਲ ਖਰੀਦ ਦੀ, ਕਾਗਜ਼ੀ ਖਰੀਦ ਸ਼ੁਰੂ ਹੋ ਜਾਂਦੀ ਆ, ਮੰਡੀਆਂ ਦੇ ਵਿੱਚ ਨਾ ਤਾਂ ਕੋਈ ਹਜੇ ਤੱਕ ਅਲਾਟਮੈਂਟ ਆ, ਨਾ ਸ਼ੈ ਸ਼ੈਲਰਾਂ ਦੀ ਕੋਈ ਅਲਾਟਮੈਂਟ ਆ। ਸ਼ੈਲਰਾਂ ਦੀ ਆਪਣੀ ਹੜਤਾਲ ਚੱਲਦੀ ਹੈ। ਹਾਂਜੀ, ਮਜ਼ਦੂਰਾਂ ਦੀ ਕੋਈ ਮੰਗੇ ਨਹੀਂ ਪ੍ਰਵਾਨ ਕਰ ਰਿਹਾ ਸਰਕਾਰ। ਸਰਕਾਰ ਮੁੱਖ ਮੰਤਰੀ ਸਾਹਿਬ ਨਾਲ, ਮੰਤਰੀਆਂ ਨਾਲ ਅਸੀਂ ਕਈ ਮੀਟਿੰਗਾਂ ਲਗਭਗ ਦੋ ਸਾਲ ਤੋਂ ਚੱਲ ਰਹੀਆਂ ਨੇ। ਭਰੋਸਾ ਤੇ ਭਰੋਸਾ ਦੇ ਕੇ ਸਾਨੂੰ ਮੋੜ ਦਿੱਤਾ ਜਾਂਦਾ, ਮੰਗਾਂ ਵੱਲ ਧਿਆਨ ਨਹੀਂ ਦਿੱਤਾ ਜਾਂਦਾ। ਸਾਡੀਆਂ ਸਿਰਫ ਇਹੀ ਮੰਗਾਂ ਨੇ, ਸਾਡੀ ਪੱਚੀ ਪਰਸੈਂਟ ਦੀ ਮਜ਼ਦੂਰੀ ਦੇ ਵਿੱਚ ਵਾਧਾ ਕੀਤਾ ਜਾਵੇ, ਸਾਡੀ ਜਿਹੜੀ ਮਜ਼ਦੂਰੀ ਆ ਉਹ ਹਰਿਆਣੇ ਦੇ ਬਰਾਬਰ ਕੀਤੀ ਜਾਵੇ ਅਤੇ ਪੰਜ ਰੁਪਏ ਕੱਟਾ ਲੋਡਿੰਗ ਦਾ ਕੀਤਾ ਜਾਵੇ। ਸਾਡੀਆਂ ਇਹ ਮੰਗਾਂ ਨੇ। ਸਾਡੀਆਂ ਮੰਗਾਂ ਦੇਖੋ ਕੋਈ ਬਾਹਲੀਆਂ ਬੜੀਆਂ ਮੰਗਾਂ ਨਹੀਂ, ਜਿਵੇਂ ਕਿ ਆਪਾਂ ਦੇ ਲੈ ਭੱਠਾ ਮਜ਼ਦੂਰ ਨੇ, ਕਿਰਤੀ ਮਜ਼ਦੂਰ ਨੇ ਜਾਂ ਹੋਰ ਕੋਈ ਮਜ਼ਦੂਰ ਨੇ, ਖੇਤੀ ਮਜ਼ਦੂਰ ਨੇ, ਉਹ ਸਰਕਾਰ ਦੇ ਦਾਇਰੇ ਦੇ ਵਿੱਚ ਆਉਂਦੇ ਨੇ। ਅਸੀਂ ਚੌਵੀ ਘੰਟੇ ਮੰਡੀਆਂ ਦੇ ਵਿੱਚ ਕੰਮ ਕਰਦੇ ਹਾਂ, ਦਿਨ ਰਾਤ ਕੰਮ ਕਰਦੇ ਹਾਂ। ਸਾਡੀ ਕਿਸੇ ਕੈਟਾਗਰੀ 'ਚ ਨਹੀਂ ਆਉਂਦੇ ਅਸੀਂ ਸਰਕਾਰ ਦੀ ਦੇ ਵਿੱਚ। ਸਰਕਾਰ ਨਾਲ ਸਾਨੂੰ ਸਿਰਫ ਪੰਜ ਜਾਂ ਸੱਤ ਪੈਸੇ ਦੇ ਕੇ ਮੋੜ ਜਾਂਦੀ ਆ। ਅੱਜ ਜਵਾਕ ਵੀ ਦਸ ਰੁਪਏ ਲੈ ਕੇ ਰਾਜੀ ਨਹੀਂ ਹੈਗਾ। ਸਾਨੂੰ ਸਿਰਫ ਪੰਜ ਜਾਂ ਸੱਤ ਪੈਸੇ ਦੇ ਵਿੱਚ ਛਮਾਹੀ ਗੁਜ਼ਾਰਾ ਕਰਨਾ ਪੈਂਦਾ। ਇਸ ਕਰਕੇ ਸਾਡੀ ਤਾਂ ਸਰਕਾਰ ਨੂੰ ਇਹੀ ਬੇਨਤੀ ਆ, ਜਿੱਥੇ ਕਿਸਾਨਾਂ ਦੀਆਂ ਮੰਗਾਂ ਪੂਰੀਆਂ ਕਰਨੀਆਂ ਨੇ ਸਰਕਾਰ ਨੇ, ਆੜ੍ਹਤੀਆਂ ਦੀਆਂ ਮੰਗਾਂ ਪੂਰੀਆਂ, ਉੱਥੇ ਮਜ਼ਦੂਰਾਂ ਦੀਆਂ ਵੀ ਮੰਗਾਂ ਪੂਰੀਆਂ ਕਰਨ, ਤਾਂ ਜੋ ਮੰਡੀਆਂ ਦੇ ਵਿੱਚ ਕੰਮ ਸੁਚਾਰੂ ਰੂਪ ਦੇ ਨਾਲ ਚਾਲੂ ਹੋ ਸਕੇ।
ਠੀਕ।
ਹਾਂਜੀ, ਚਲੋ ਸਰ, ਰੋਡ ਰੋਡ ਜਾਮ ਕੀਤਾ ਜੀ ਅੱਜ, ਟਰਾਲੀਆਂ ਵੀ ਲੈ ਕੇ ਆਏ ਹੋ ਤੁਸੀਂ ਭਰੀਆਂ ਹੋਈਆਂ ਜੀਰੀਆਂ ਦੀ ਜਿਹੜੀ ਹੈਗੀ ਆ, ਕੀ ਹੈਗਾ ਜੀ ਸਾਰਾ ਇਹ ਜਿਹੜਾ?
ਇਹ ਦੇਖੋ, ਸਾਨੂੰ ਆੜ੍ਹਤੀ ਐਸੋਸੀਏਸ਼ਨ ਕੋਲ ਵੱਲੋਂ ਅਸੀਂ ਤਕਰੀਬਨ ਪਿਛਲੇ ਇੱਕ ਹਫ਼ਤੇ ਤੋਂ ਮੀਟਿੰਗਾਂ ਕਰ ਰਹੇ ਹਾਂ। ਉਹ ਮੀਟਿੰਗਾਂ ਦਾ ਕੋਈ ਹੱਲ ਨਹੀਂ ਹੁੰਦਾ। ਸਰਕਾਰ ਰੋਜ਼ ਭਰੋਸਾ ਦਿਵਾਉਂਦੀ ਹੈ ਵੀ ਅਸੀਂ ਸ਼ਾਮ ਨੂੰ ਹੱਲ ਕਰਦੇ ਹਾਂ, ਸਵੇਰ ਨੂੰ ਕਰਦੇ ਹਾਂ। ਨਾ ਆੜ੍ਹਤੀਆਂ ਦਾ ਨਾ ਮਜ਼ਦੂਰਾਂ ਦਾ ਕੋਈ ਹੱਲ ਨਹੀਂ ਹੋਇਆ। ਅੱਜ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਨੇ ਸਾਨੂੰ ਟੈਲੀਫੋਨ ਕਰਕੇ ਬੁਲਾਇਆ ਇੱਥੇ ਮੰਡੀ 'ਚੋਂ ਵੀ ਤੁਸੀਂ ਸਾਡਾ ਆੜ੍ਹਤੀਏ ਭਾਈ ਅਤੇ ਜਿੰਨੇ ਮਜ਼ਦੂਰ ਹੋ ਉਹ ਸਾਡਾ ਸਾਥ ਦਿਓ, ਕਿਉਂਕਿ ਜ਼ਿਮੀਂਦਾਰਾਂ ਦੇ ਘਰੇ ਟਰਾਲੀਆਂ ਭਰੀਆਂ ਖੜ੍ਹੀਆਂ ਨੇ, ਕਿਸੇ ਨੇ ਆਲੂ ਬੀਜਣੇ ਨੇ, ਕਿਸੇ ਨੇ ਕੁਛ ਕਰਨਾ, ਇਸ ਕਰਕੇ ਸਾਰਿਆਂ ਨੂੰ ਇਹ ਦਿੱਕਤ ਹੈ। ਪਹਿਲਾਂ ਤਾਂ ਮੀਂਹ ਪੈ ਗਿਆ ਸੀ ਆਪਣੇ ਇੱਥੇ, ਕੰਬਾਈਨਾਂ ਘੱਟ ਚੱਲੀਆਂ। ਹੁਣ ਦੋ ਦਿਨਾਂ ਤੋਂ ਪੂਰੀ ਵਾਢੀ ਪੂਰੇ ਜ਼ੋਰ ਨਾਲ ਚੱਲ ਰਹੀ ਹੈ। ਮੰਡੀ 'ਚ ਟਰਾਲੀਆਂ ਲਹਿੰਦੀਆਂ ਨਹੀਂ, ਕਿਉਂਕਿ ਮਜ਼ਦੂਰਾਂ ਦੀ ਵੀ ਹੜਤਾਲ ਹੈ, ਆੜ੍ਹਤੀਆਂ ਦੀ ਵੀ ਹੜਤਾਲ ਹੈ ਅਤੇ ਗਾਹਾਂ ਸੈਲਰ ਵਾਲਿਆਂ ਦੀ ਵੀ ਹੜਤਾਲ ਹੈ। ਜਿਹੜੀ ਤਾਲਮੇਲ ਕਮੇਟੀ ਜਿਹਨੇ ਧਾਨ ਖਰੀਦਣੇ ਉਹਨਾਂ ਦੀ ਵੀ ਹੜਤਾਲ ਹੈ। ਉਹਦੇ ਮੱਦੇਨਜ਼ਰ ਅੱਜ ਕਿਸਾਨ ਯੂਨੀਅਨ ਨੇ ਟਰਾਲੀਆਂ ਲਿਆ ਕੇ ਐਸਡੀਐਮ ਦਫ਼ਤਰ ਮੂਹਰੇ ਲਾਈਆਂ ਨੇ ਵੀ ਇਹਨਾਂ ਨੂੰ ਕਿਤੇ ਲਾਹੁਣ ਦਾ ਕੋਈ ਪ੍ਰਬੰਧ ਕੀਤਾ ਜਾਵੇ। ਸਾਡੇ ਆੜ੍ਹਤੀਆਂ ਕਣੀਓ ਅਤੇ ਮਜ਼ਦੂਰਾਂ ਕਣੀਓ ਅਸੀਂ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ, ਸਭ ਤੋਂ ਪਹਿਲਾਂ ਤਾਂ ਅਸੀਂ ਕਿਸਾਨ ਹਾਂ, ਜੇ ਕਿਸਾਨੀ ਚੋਂ ਉੱਠ ਕੇ ਅਸੀਂ ਇੱਥੇ ਕਾਰੋਬਾਰ ਕਰਨ ਆਏ ਹਾਂ। ਕਿਸਾਨ ਨੂੰ ਹੁਣ ਬਹੁਤ ਜ਼ਿਆਦਾ ਲੋੜ ਹੈ ਮੰਡੀਆਂ ਖੁੱਲ੍ਹਣ ਦੀ। ਮੰਡੀਆਂ ਤਾਂ ਖੁੱਲ੍ਹਣਗੀਆਂ ਜੇ ਪਹਿਲਾਂ ਮਜ਼ਦੂਰਾਂ ਦਾ ਹੱਲ ਹੋਊ, ਫਿਰ ਆੜ੍ਹਤੀਆਂ ਦਾ ਹੱਲ ਹੋਊ। ਜਿਹੜੀ ਸੈਲਰਾਂ ਦੀ ਸਮੱਸਿਆ ਉਹ ਸੈਂਟਰ ਗੌਰਮੈਂਟ ਦੀ ਸਮੱਸਿਆ ਜ਼ਿਆਦਾ ਹੈ, ਪੰਜਾਬ ਗੌਰਮੈਂਟ ਨੇ ਇਨੀਸ਼ੀਏਟਿਵ ਕੋਈ ਨਹੀਂ ਲਿਆ। ਜੇ ਪੰਜਾਬ ਗੌਰਮੈਂਟ ਜਿਸ ਤਰ੍ਹਾਂ ਦੋ ਮਹੀਨੇ ਪਹਿਲਾਂ ਅਸੀਂ ਫੂਡ ਸੈਕਟਰੀ ਨੂੰ ਮੈਮੋਰੰਡਮ ਦਿੱਤਾ ਸੀ ਲੁਧਿਆਣੇ ਵੀ ਲੁਧਿਆਣੇ ਜ਼ਿਲ੍ਹੇ 'ਚ ਇੱਕ ਵੀ ਗੱਡੀ ਲਾਉਣ ਦੀ ਸਪੇਸ ਨਹੀਂ ਹੈ, ਵੀ ਤੁਸੀਂ ਇਹ ਸਪੇਸ ਕਰਾਓ, ਮੂਹਰੇ ਸੀਜ਼ਨ ਆਉਂਦਾ। ਅਸੀਂ ਇਹ ਚੇਤਾਵਨੀ ਪਹਿਲਾਂ ਦੇ ਦਿੱਤੀ ਸੀ ਵੀ ਇਹ ਜਿਹੜਾ ਸੀਜ਼ਨ ਹੈ ਇਹ 'ਚ ਖਰੀਦ ਨਹੀਂ ਹੋਣੀ ਜੇ ਤੁਸੀਂ ਕੋਈ ਮੂਵਮੈਂਟ ਨਾ ਕਰਾਈ, ਪਰ ਅਫਸਰਸ਼ਾਹੀ ਨੇ ਅਤੇ ਸਰਕਾਰ ਨੇ ਕੋਈ ਇਨੀਸ਼ੀਏਟਿਵ ਨਹੀਂ ਲਿਆ, ਇਹਦਾ ਕੋਈ ਹੱਲ ਕਰਾਇਆ ਨਹੀਂ।
ਮੀਟਿੰਗਾਂ ਵੀ ਕਾਫੀ ਹੋ ਚੁੱਕੀਆਂ ਨੇ,
ਮੀਟਿੰਗਾਂ ਬਹੁਤ, ਹਰ ਰੋਜ਼ ਮੀਟਿੰਗ 'ਤੇ ਜਾਂਦੇ ਰਹੇ ਹਾਂ, ਸਵੇਰ ਤੋਂ ਸ਼ਾਮ ਤਾਈਂ ਬਹਿੰਦੇ ਰਹੇ ਹਾਂ, ਕੋਈ ਸਿੱਟਾ ਇਹੋ ਜਿਹਾ।
ਕੋਈ ਸਿੱਟਾ ਹਜੇ ਤੱਕ ਨਹੀਂ ਨਿਕਲਿਆ ਜੀ।
ਐਸ ਡੀ ਐਮ ਸਾਹਿਬ ਨੇ ਵੀ ਮੀਟਿੰਗ ਕੀਤੀ, ਡੀ ਸੀ ਸਾਹਿਬ ਨੇ ਵੀ ਕੀਤੀ। ਇਹ ਜਿਹੜਾ ਫੈਸਲਾ ਹੈ ਇਹ ਸੈਂਟਰ ਅਤੇ ਪੰਜਾਬ ਲੈਵਲ ਦੇ ਚੀਫ ਮਿਨਿਸਟਰ ਲੈਵਲ ਦਾ ਫੈਸਲਾ ਹੈ। ਜਿਹੜੀ ਮੂਵਮੈਂਟ ਹੋਣੀ ਹੈ, ਮੂਵਮੈਂਟ ਤੋਂ ਬਿਨਾਂ ਥੱਲੇ ਪੱਲੇਦਾਰਾਂ ਨਾਲ ਸਮਝੌਤਾ ਕਰ ਲੈਣਾ, ਆੜ੍ਹਤੀਆਂ ਨਾਲ ਕਰ ਲੈਣ, ਕੋਈ ਕੰਮ ਨਹੀਂ ਚੱਲਣਾ। ਕਿਉਂਕਿ ਜੇ ਫਰਜ਼ ਕਰੋ ਮਜ਼ਦੂਰਾਂ ਦੀ ਹੜਤਾਲ ਵੀ ਖੁੱਲ੍ਹ ਗਈ, ਆੜ੍ਹਤੀਆਂ ਦੀ ਵੀ ਖੁੱਲ੍ਹ ਗਈ, ਇਹਨੂੰ ਭਰ ਕੇ ਰੱਖਾਂਗੇ ਕਿੱਥੇ? ਇੱਕ ਦੋ ਦਿਨ ਭਰ ਸਕਦੇ ਹਾਂ। ਜਾਂ ਤਾਂ ਸਰਕਾਰ ਆਪਦੀ ਕਸਟਡੀ ਸੈਲਰਾਂ 'ਚ ਲਵਾ ਲੇ, ਜਾਂ ਸਰਕਾਰ ਆਪਦੀ ਕੋਈ ਸਪੇਸ ਮੁਹੱਈਆ ਕਰਾਵੇ ਵੀ ਇੱਥੇ ਭਰ ਕੇ ਇੱਥੇ ਲਾਓ। ਕਿਉਂਕਿ ਅਸੀਂ ਸਰਕਾਰ ਨੂੰ ਸਾਫ਼ ਕਹਿ ਤਾ ਵੀ ਜੇ ਤੁਸੀਂ ਸਾਤੋਂ ਮਾਲ ਭਰਾਓਗੇ ਹੜਤਾਲ ਖੁੱਲ੍ਹੀ ਤੋਂ, ਅਸੀਂ ਇਹਦੇ ਵੇਮੈਂਟ ਦੇ ਬਹੱਤਰ ਘੰਟੇ ਇਹਦੀ ਕੁਆਲਿਟੀ ਅਤੇ ਕੁਆਂਟਿਟੀ ਦੇ ਜ਼ਿੰਮੇਵਾਰ ਹਾਂ। ਬਹੱਤਰ ਘੰਟੇ ਤੋਂ ਬਾਅਦ ਸਾਡੀ ਕੋਈ ਜ਼ਿੰਮੇਵਾਰੀ ਨਹੀਂ। ਕਿਉਂਕਿ ਪਿਛਲੇ ਸਾਲ ਧਾਨਾਂ 'ਚ ਬਾਰਾਂ ਚੌਦਾਂ ਦਿਨ ਹੜਤਾਲ ਰਹੀ, ਬਾਅਦ 'ਚ ਅੱਠ ਅੱਠ ਦਸ ਦਸ ਕੁਆਂਟਲ ਗੱਡੀਆਂ ਘਟੀਆਂ, ਆੜ੍ਹਤੀ ਭਰਾਵਾਂ ਦੀ ਆੜ੍ਹਤ ਵਿੱਚੇ ਚਲੀ ਗਈ।
ਜ਼ਿਮੀਂਦਾਰਾਂ ਨੂੰ ਵੀ ਪਿਛਲੇ ਸਾਲ ਵੀ ਧਾਨਾਂ 'ਚ ਦਿੱਕਤ ਆਈ, ਕਿਉਂਕਿ ਲਾਹੁਣ ਨੂੰ ਜਗ੍ਹਾ ਨਹੀਂ ਸੀ, ਸੈਲਰਾਂ 'ਚ ਮਾਲ ਜਾਂਦਾ ਨਹੀਂ ਸੀ। ਕਦੇ ਕਿਸੇ ਨੂੰ ਕਹਿਣਾ ਭਾਈ ਤੂੰ ਇੱਕ ਟਰਾਲੀ ਲਿਆ, ਕਦੇ ਨੂੰ ਦੋ ਲਿਆ। ਸਰਕਾਰ ਨੂੰ ਪਿਛਲੇ ਸਾਲ ਜਿਹੜੀ ਧਾਨਾਂ ਦੇ ਸੀਜ਼ਨ ਸੀ ਉਹ ਤੋਂ ਸਬਕ ਨਹੀਂ ਲਿਆ। ਹੁਣ ਇਸ ਟਾਈਮ ਜਿੰਨਾ ਅਰਥਚਾਰਾ ਮੰਡੀ ਨੂੰ ਚਲਾਉਂਦਾ, ਮਜ਼ਦੂਰਾਂ ਤੋਂ ਲੈ ਕੇ ਸੈਲਰ ਵਾਲੇ ਤੱਕ, ਇੰਸਪੈਕਟਰਾਂ ਵਾਲੇ ਤੱਕ, ਸਾਰੇ ਹੜਤਾਲ ਤੇ ਬੈਠੇ ਨੇ।
ਠੀਕ।
ਮੈਮੋਰੈਂਡਮ ਵੀ ਦਿੱਤਾ ਹੈ। ਬਿਲਕੁਲ ਠੀਕ ਗੱਲ ਹੈ ਤੁਹਾਡੀ। ਜੀਰੀ ਲੈ ਕੇ ਕਿਸਾਨਾਂ ਨੇ ਰਸਤਾ ਰੋਕਿਆ। ਉਹਨਾਂ ਦਾ ਮੇਨ ਇਸ਼ੂ ਸੀਗਾ ਵੀ ਆੜ੍ਹਤੀਏ ਜਿਹੜੇ ਆ ਉੱਥੇ ਜੀਰੀ ਸੁੱਟਣ ਨਹੀਂ ਦੇ ਰਹੇ ਮੰਡੀ ਦੇ ਵਿੱਚ। ਲੇਬਰ ਅਤੇ ਆੜ੍ਹਤੀਆਂ ਦਾ ਇੱਕ ਮਿਲ ਕੇ ਫੈਸਲਾ ਕੀਤਾ। ਰੌਲਾ ਇਹ ਵੀ ਦੋ ਤਰ੍ਹਾਂ ਦੀ ਜਿਹੜੀ ਇਹ ਲੇਬਰ ਹੁੰਦੀ ਹੈ। ਇੱਕ ਤਾਂ ਲੇਬਰ ਹੁੰਦੀ ਜਿਹੜੀ ਉਦੋਂ ਜੀਰੀ ਚੁੱਕ ਕੇ ਲੋਡਿੰਗ ਅਨਲੋਡਿੰਗ ਲਈ ਉੱਥੇ ਲੈ ਕੇ ਜਾਂਦੀ ਹੈ ਗੋਡਾਊਨਾਂ ਦੇ ਵਿੱਚ। ਉਹਦੇ ਲਈ ਤਾਂ ਸਰਕਾਰ ਵੱਲੋਂ ਟੈਂਡਰ, ਓਪਨ ਟੈਂਡਰ ਕੀਤਾ ਜਾਂਦਾ, ਉਹ 'ਚ ਲੇਬਰ ਦਾ ਕੋਈ ਇਸ਼ੂ ਨਹੀਂ ਆਉਂਦਾ। ਇਹ ਉਹ ਬੰਦੇ ਨੇ ਜਿਹੜੇ ਜਦੋਂ ਜੀਰੀ ਲੈ ਕੇ ਆਉਂਦੇ ਨੇ, ਆੜ੍ਹਤੀਆਂ ਦੇ ਕੋਲ ਕੰਮ ਕਰਦੇ ਨੇ, ਉਹਨਾਂ ਨੂੰ ਜਿਹੜੇ ਪੰਜਾਬ ਸਰਕਾਰ ਵੇਜਿਸ ਤੈਅ ਕਰਦੀ ਹੈ ਉਹ ਵੇਜਿਸ ਮਿਲਦੇ ਨੇ। ਉਹਨਾਂ ਦਾ ਲੇਬਰ ਦਾ ਇਸ਼ੂ ਰੋਸ਼ ਹੈ, ਜਿਹੜੇ ਉਹ ਲੇਬਰ ਦੇ ਰੇਟ ਨੇ ਉਹ ਬਹੁਤ ਘੱਟ ਨੇ। ਇਹਨਾਂ ਦੀ ਅੱਜ ਪੰਜਾਬ ਪੱਧਰ 'ਤੇ ਮੀਟਿੰਗ ਹੋ ਰਹੀ ਹੈ ਪੰਜਾਬ ਸਰਕਾਰ ਨਾਲ, ਹੋ ਸਕਦਾ ਅੱਜ ਸ਼ਾਮ ਤੱਕ ਇਹਦਾ ਕੋਈ ਮਸਲਾ ਦਾ ਹੱਲ ਨਿਕਲ ਆਵੇ। ਪਰ ਮੇਰੇ ਬੇਨਤੀ ਕਰਨ 'ਤੇ ਉਹਨਾਂ ਨੇ ਰਸਤਾ ਖੋਲ੍ਹ ਦਿੱਤਾ ਕਿਸਾਨ ਭਰਾਵਾਂ ਨੇ ਅਤੇ ਟਰਾਲੀਆਂ ਮੇਰੇ ਆਫਿਸ ਬਾਹਰ ਸਿੱਧੀਆਂ ਕਰਕੇ ਲਾਤੀਆਂ ਆਲਦੋ, ਕਿਉਂਕਿ ਮੰਡੀ 'ਤੇ ਲਿਜਾ ਨਹੀਂ ਸਕਦੇ। ਉਹਨਾਂ ਦੇ ਐਸੋਸੀਏਸ਼ਨ ਦਾ ਫੈਸਲਾ ਵੀ ਅਸੀਂ ਜੀਰੀ ਉਤਰਨ ਨਹੀਂ ਦੇਣੀ ਅਤੇ ਮੋਸਟ ਪ੍ਰੋਬਬਲੀ ਅੱਜ ਸ਼ਾਮ ਤੱਕ ਮਸਲਾ ਹੱਲ ਹੋ ਜਾਏਗਾ ਅਤੇ ਇਹ ਕਿਸਾਨਾਂ ਦੀ ਜਿਹੜੀ ਜਿਹੜੀ ਹੈਗੀ ਹੈ ਫਸਲ ਉਹ ਪ੍ਰੋਡਿਊਸ ਉਹ ਖੇਤ ਮੰਡੀਆਂ 'ਚ ਆਉਣੀ ਸ਼ੁਰੂ ਹੋ ਜਾਏਗੀ।
ਸ਼ੈਲਰ ਐਸੋਸੀਏਸ਼ਨ ਗਾਹਾਂ ਨਹੀਂ ਲਵਾਊਗੀ ਮੰਡੀਆਂ 'ਚ, ਫਿਰ ਮਾਲ ਇਕੱਠਾ ਹੋ ਜਾਣਾ। ਤੁਹਾਡੇ ਕੋਲ ਸ਼ੈਲਰਾਂ ਨਾਲ ਮੀਟਿੰਗ ਹੋਈ?
ਦੇਖੋ ਜੀ, ਪੰਜਾਬ ਸਰਕਾਰ ਚਿੰਤਿਤ ਇਸ ਮਾਮਲੇ 'ਚ, ਹਾਇਰ ਲੈਵਲ 'ਤੇ ਕਮੇਟੀ ਬਣੀ ਹੋਈ ਹੈ, ਸਰਕਾਰ ਫੈਸਲਾ ਲੈ ਰਹੀ ਹੈ ਅਤੇ ਮੈਂ ਆਸਵੰਦ ਹਾਂ ਕੋਈ ਨਾ ਕੋਈ ਪੋਜ਼ੀਟਿਵ ਸਿੱਟਾ ਅੱਜ ਸ਼ਾਮ ਤੱਕ ਨਿਕਲ ਆਏਗਾ।